HoshiarPurNews ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਚੇਤਨ ਕਸ਼ਯਪ। ਤਾਂ ਸਾਰੇ ਦਰਸ਼ਕਾਂ ਨੂੰ ਪਹਿਲਾਂ jai mata di। ਤਾਂ ਅੱਜ ਅ, ਮਾਤਾ chintpurni ਜੀ ਦੇ ਮੇਲਿਆਂ ਦੀ ਸ਼ੁਰੂਆਤ ਹੋ ਚੁੱਕੀ ਹੈ। ਪੱਚੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਅਗਸਤ ਤੱਕ ਲਗਾਤਾਰ ਨੌਂ ਦਿਨ ਤੱਕ ਹੁਸ਼ਿਆਰਪੁਰ ਦੇ ਵਿੱਚ ਰੌਣਕਾਂ ਲੱਗਣਗੀਆਂ। ਤੋਂ ਭਾਵ ਹੈ ਕਿ ਹੁਣ ਲੱਗਣਗੀਆਂ ਤੋਂ ਭਾਵ ਹੈ ਕਿ ਹੁਸ਼ਿਆਰਪੁਰ ਦੇ ਵਿੱਚ ਰੌਣਕਾਂ ਜਿਹੜੀਆਂ ਉਹ ਸ਼ੁਰੂ ਹੋ ਚੁੱਕੀਆਂ ਨੇ। ਤਾਂ ਅੱਜ ਪਹਿਲਾ ਨਵਰਾਤਰਾ ਹੈ, ਅੱਜ ਪਹਿਲਾ mela ਹੈ ਮਾਂ chintpurni ਮਾਤਾ ਰਾਣੀ ਦਾ, ਤੇ ਅੱਜ ਪਹਿਲੇ ਦਿਨ ਹੀ ਹੈ ਜਿਹੜਾ ਉਹ ਸ਼ਰਧਾਲੂਆਂ ਦੇ ਵਿੱਚ, ਭਗਤਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਪਾਇਆ ਜਾ ਰਿਹਾ ਤੇ ਵੱਡੀ ਗਿਣਤੀ ਦੇ ਵਿੱਚ ਜਿਹੜੇ langar ਹੈ ਉਹ ਹੁਸ਼ਿਆਰਪੁਰ ਤੋਂ ਲੈ ਕੇ ਹਿਮਾਚਲ ਦੀ ਧਰਤੀ ਤੇ ਤੱਕ ਲੱਗੇ ਹੋਏ ਨੇ। ਤਾਂ ਇਸ ਵਕਤ ਅਸੀਂ ਵੀ ਚੌਹਾਲ ਲਾਗੇ ਮੌਜੂਦ ਹਾਂ, ਜਿੱਥੇ ਕਿ ਹਰ ਸਾਲ ਹੀ ਅਦਾਰਾ hoshiarpurnews ਸ਼ੁਰੂਆਤ ਕਰਦਾ ਹੈ। ਸਾਡਾ ਗੁਆਂਢੀ ਪਿੰਡ ਹੁਸ਼ਿਆਰਪੁਰ ਸ਼ਹਿਰ ਦਾ ਜਹਾਨ ਖੇਲਾ, ਹਰ ਸਾਲ ਅਦਾਰਾ hoshiarpurnews ਇੱਥੋਂ ਕਵਰੇਜ ਦੀ ਸਟਾਰਟਿੰਗ ਕਰਦਾ ਹੈ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪਿੰਡ ਜਹਾਨ ਖੇਲਾ ਵੱਲੋਂ langar ਇਹਨਾਂ ਵੱਲੋਂ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਹੈ। ਤਾਂ ਪ੍ਰਬੰਧਕ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਰਹੇ ਹੋ, ਤਾਂ ਦੂਜੇ ਪਾਸੇ ਤੁਸੀਂ ਭਗਤਾਂ ਨੂੰ ਵੀ ਵੇਖ ਰਹੇ ਹੋ ਜਿਹੜੇ ਪੈਦਲ ਇਹ ਜਾਣਗੇ ਮਾਤਾ chintpurni ਜੀ ਦੇ ਦਰਬਾਰ ਤੇ ਤੱਕ। ਤਾਂ ਜਿਵੇਂ ਕਿ ਮੈਂ ਸ਼ੁਰੂਆਤ ਦੇ ਵਿੱਚ ਦੱਸਿਆ ਕਿ ਪੱਚੀ ਜੁਲਾਈ ਤੋਂ ਲੈ ਕੇ ਦੋ ਅਗਸਤ ਤੱਕ ਮਾਤਾ chintpurni ਜੀ ਦੇ ਜਿਹੜੇ ਉਹ ਮੇਲੇ ਲੱਗਣਗੇ। ਤਾਂ ਲ- ਲੰਗਰਾਂ ਦੀ ਜਿਹੜੀ ਉਹ ਸ਼ੁਰੂਆਤ ਹੋ ਚੁੱਕੀ ਹੈ। ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪਿੰਡ ਜਹਾਨ ਖੇਲਾ, ਜਿਵੇਂ ਕਿ ਮੈਂ ਪਹਿਲਾਂ ਵੀ ਦੱਸਿਆ ਕਿ ਹਰ ਸਾਲ ਅਦਾਰਾ hoshiarpurnews ਇਸ ਥਾਂ ਤੋਂ ਹੀ ਕਵਰੇਜ ਦੀ ਸ਼ੁਰੂਆਤ ਕਰਦਾ ਹੈ। ਸੋ ਕੜੀ ਚੌਲ ਤਾਂ ਹੋਰ ਬਹੁਤ ਸਾਰੇ langar ਹੈ, ਪਕਵਾਨ ਹੈ ਜਿਹੜੇ ਉਹ ਵਾਈਟ ਚਨੇ ਹੈ, ਦਾਲ ਹੈ, ਤਾਂ ਬਹੁਤ ਸਾਰੇ ਪਕਵਾਨ ਹੈ ਜਿਹੜੇ ਉਹ ਤਿਆਰ ਕੀਤੇ ਗਏ ਨੇ। ਗੱਲਬਾਤ ਵੀ ਕਰ ਲੈਂਦੇ ਆ। ਭਾਜੀ, jai mata di ਸਾਰਿਆਂ ਨੂੰ ਪਹਿਲਾਂ ਤਾਂ ਜੀ।
jai mata di।
ਕਿੰਨਾ ਕੁ ਭਾਜੀ ਉਤਸ਼ਾਹ ਹੈ ਹੁਣ ਹਰ ਸਾਲ ਹੀ ਅਹ ਤੁਸੀਂ ਵੀ langar ਲਾਉਂਦੇ ਹੋ, ਸਭ ਤੋਂ ਪਹਿਲਾਂ langar ਹੁੰਦਾ, ਅਸੀਂ ਵੀ ਤੁਹਾਡੇ ਤੋਂ ਸ਼ੁਰੂਆਤ ਕਰਦੇ ਹੋ। ਪਿਛਲੀ ਵਾਰ ਤਾਂ ਮੈਨੂੰ ਲੱਗਦਾ ਕਿ ਇਸ ਵਕਤ ਦੇ ਪਾਸ ਤੇ ਚੱਲ ਰਹੇ ਸੀਗੇ, ਤਾਂ ਅੱਜ langar ਦੇ ਵਿੱਚ ਬਦਲਾਅ ਕੀਤਾ ਗਿਆ ਜੀ।
ਅਸੀਂ ਲੇਟ ਹੋਏ ਹਾਂ ਅੱਜ ਇਸ ਵਾਰੀ।
ਮੈਂ ਲੇਟ ਹੋ ਗਿਆ ਜੀ, ਮੈਨੂੰ ਲੱਗਦਾ ਸੀਗਾ ਪਹਿਲਾਂ ਵੀ, ਉਹਦੇ ਲਈ ਮਾਫੀ ਹੈ ਜੀ।
ਲੇਟ ਹੋ ਗਏ।
ਫਿਰ ਜੀ ਕਿੰਨਾ ਕੁ ਉਤਸ਼ਾਹ ਪਾਇਆ ਜਾ ਰਿਹਾ ਜੀ ਫਿਰ? ਅੱਛਾ, ਭਾਈ ਸਾਹਿਬ ਇਹੀ ਬੋਲਦੇ ਹੁੰਦੇ ਹਰ ਸਾਲ, ਇਹਨਾਂ ਨਾਲ ਹੀ ਹੱਥ ਕਰਦੇ ਹੁੰਦੇ। ਭਾਜੀ, ਕਿਆ ਨਾਮ ਹੈ ਤੁਹਾਡਾ?
ਮੇਰਾ ਮਨੀ ਜੀ।
ਮਨੀ ਭਾਜੀ, ਕਿੰਨਾ ਕੁ ਉਤਸ਼ਾਹ ਹੈ? ਬਹੁਤ ਇਹ, ਬੇਸਬਰੀ ਦੇ ਨਾਲ ਇੰਤਜ਼ਾਰ ਰਹਿੰਦਾ ਕਿ ਮਾਤਾ ਦੇ ਮੇਲੇ ਆਉਣਗੇ ਜੀ।
ਉਤਸ਼ਾਹ ਤਾਂ ਸਰ ਬਹੁਤ ਦਾ, ਪੂਰਾ ਸਾਲ ਇੰਤਜ਼ਾਰ ਕਰੀਦਾ ਜੀ ਵੀ ਕਦੋਂ ਮਾਤਾ ਦੇ ਨਰਾਤੇ ਆਉਣ ਤੇ langar ਲਾਈਏ, ਮੇਲੇ ਦਾ ਨਜ਼ਾਰਾ ਲਈਏ ਤੇ ਸੰਗਤਾਂ ਨਾਲ ਪਿਆਰ ਵੰਡੀਏ, ਤੁਹਾਡੇ ਵਰਗੇ ਭਰਾਵਾਂ ਨਾਲ ਪਿਆਰ ਵੰਡੀਏ ਜੀ। ਤੇ ਬਾਕੀ ਭਾਜੀ ਉਤਸ਼ਾਹ ਤੁਸੀਂ ਕਹਿ ਦੇਖ ਸਕਦੇ ਹੋ, ਬਾਕੀ ਸਾਡੇ ਪਿੰਡ ਤਕਰੀਬਨ ਸਾਰੇ ਸਾਡੇ ਨਾਲ ਹੁੰਦਾ ਹੈ ਜੀ। ਤੇ ਬਸ ਭਾਜੀ।
ਠੀਕ ਹੈ ਜੀ। ਅੱਛਾ ਜੀ ਭਾਜੀ, ਸੰਗਤਾਂ ਦੀ ਗੱਲ ਕਰ ਲਈਏ, ਮੈਨੂੰ ਲੱਗਦਾ ਕਿ ਇਹ ਪਹਿਲੀ ਵਾਰੀ ਕਾਫੀ ਸਮੇਂ ਬਾਅਦ ਹੋਇਆ, ਪਹਿਲੀ ਵਾਰ ਨਹੀਂ ਕਾਫੀ ਸਮੇਂ ਬਾਅਦ ਹੋਇਆ ਕਿ ਪਹਿਲੇ ਨਰਾਤੇ ਤੋਂ ਜਿਹੜੀਆਂ ਉਹ ਰੌਣਕਾਂ ਲੱਗਣੀਆਂ ਸ਼ੁਰੂ ਹੋ ਗਈਆਂ। ਨਾਲ ਦੇ ਨਾਲ ਤਸਵੀਰਾਂ ਵੀ ਦਿਖਾ ਦਿਓ ਜਿਹੜੇ ਪੈਦਲ ਇਹ ਯਾਤਰਾ ਕਰਕੇ ਜਾ ਰਹੇ ਨੇ ਜੀ।
ਭਾਜੀ ਅਸੀਂ ਵੀ ਇਹੀ ਦੇਖ ਰਹੇ ਹਾਂ, ਅੱਜ ਤਾਂ ਚਲੋ ਫਿਰ ਵੀ ਲੈ ਘੱਟ ਆ ਭਾਜੀ, ਕੱਲ ਬਹੁਤ ਜ਼ਿਆਦਾ ਰਸ਼ ਸੀਗਾ। ਤੁਸੀਂ ਅੱਜ ਅੱਜ ਆਇਆ, ਕੱਲ ਅਸੀਂ ਇੱਕ ਦਿਨ ਪਹਿਲੇ, ਇਸ ਵਾਰ ਇੱਕ ਦਿਨ ਪਹਿਲਾਂ langar ਸ਼ੁਰੂ ਕਰ ਦਿੱਤੇ, ਤਿੰਨ ਤੀਸਰਾ ਸਾਲ ਆ ਸਾਡਾ, ਇੱਕ ਦਿਨ ਪਹਿਲਾਂ langar ਸ਼ੁਰੂ ਕਰਦੇ ਪਏ ਅਸੀਂ ਔਰ ਅੱਜ ਰਸ਼ ਘੱਟ ਹੈ, ਕੱਲ ਬਹੁਤ ਜ਼ਿਆਦਾ ਰਸ਼ ਸੀਗਾ। ਮੇਰੇ ਹਿਸਾਬ ਨਾਲ ਕੀ ਕਹਿੰਦੇ ਤਾਂ ਮਾਈਂਡ 'ਚ ਹੁੰਦਾ ਵੀ ਪਹਿਲੇ ਨਰਾਤੇ ਮੱਥਾ ਟੇਕਣਾ ਉਸ ਹਿਸਾਬ ਨਾਲ, ਤੇ ਪਿਛਲੇ ਸਾਲ ਨਾਲੋਂ, ਪਰ ਇਸ ਵਾਰ ਰਸ਼ ਬਹੁਤ ਜ਼ਿਆਦਾ ਭਾਜੀ, ਸਾਨੂੰ ਵੀ ਮਹਿਸੂਸ ਹੋ ਰਿਹਾ। ਕਿ ਤੁਸੀਂ ਦੇਖੋ ਬਾਹਰ ਕਿੰਨੀ ਗਰਮੀ ਹੈ, ਉਹਦੇ ਉਹਦੇ ਬਾਵਜੂਦ ਵੀ ਬਹੁਤ ਜ਼ਿਆਦਾ ਰਸ਼ ਪੈ ਰਿਹਾ ਭਾਜੀ ਸਾਡੇ ਕੋਲ।
ਤੇ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਭਾਜੀ? ਸਰਕਾਰ ਕਹਿ ਰਹੀ ਹੈ, ਪ੍ਰਸ਼ਾਸਨ, ਡੀਸੀ ਮੈਮ ਨੇ ਵੀ ਬਿਆਨ ਦਿੱਤਾ ਹੈ ਕਿ ਅਸੀਂ ਪਲਾਸਟਿਕ ਮੁਕਤ ਕਰਨਾ ਹੈ ਤੇ ਜਿਹੜੇ langar ਕਮੇਟੀਆਂ ਜਿਹੜੀਆਂ ਉਹ ਸਟੀਲ ਦੇ ਭਾਂਡਿਆਂ ਦੇ ਵਿੱਚ ਵਰਤਾਉਣਗੀਆਂ langar, ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ ਕਿਸੇ ਤਰ੍ਹਾਂ ਦੀ?
ਪ੍ਰੋਪਰ ਇੰਸਪੈਕਸ਼ਨ ਹੋ ਰਹੀ ਹੈ, ਪ੍ਰੋਪਰ ਇੰਸਪੈਕਸ਼ਨ ਹੋ ਰਹੀ ਹੈ। ਆਏ ਆ, ਸਵੇਰੇ ਵੀ ਆਏ ਸੀ, ਥੋੜ੍ਹੀ ਦੇਰ ਪਹਿਲਾਂ ਵੀ ਆਏ ਆ, ਕੋਈ ਦਿੱਕਤ ਨਹੀਂ ਹੈ ਜੀ।
ਪ੍ਰਸ਼ਾਸਨ ਵੀ ਸਹਿਯੋਗ ਕਰ ਰਿਹਾ, ਤੁਸੀਂ ਵੀ ਕਰ ਰਹੇ ਹੋ ਜੀ?
ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੋਈ ਕਿਸੇ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਕੋਈ?
ਨਹੀਂ, ਕੋਈ ਦਿੱਕਤ ਨਹੀਂ ਹੈ, ਕੋਈ ਦਿੱਕਤ ਨਹੀਂ ਹੈ, ਠੀਕ ਹੈ ਜੀ।
ਠੀਕ ਹੈ, ਤੇ ਅੱਜ ਕੀ ਕੀ ਖਿਲਾ ਰਹੇ ਹੋ ਫਿਰ ਭਗਤਾਂ ਨੂੰ ਜੀ?
ਭਗਤਾਂ ਨੂੰ ਭਾਜੀ ਅੱਜ ਅਸੀਂ ਸ਼ੁਰੂ ਕੀਤਾ ਜੀ ਚਾਹ ਤੋਂ ਜੀ, ਚਾਹ, ਪਕੌੜੇ, ਪਾਪੜ, ਰਸ, ਫਿਰ ਉਸ ਤੋਂ ਬਾਅਦ ਅਸੀਂ ਅੱਗੇ ਜੀ ਆਲੂ ਨਾਨ ਤੇ ਜੀ, ਫਿਰ ਹੁਣ ਕੜੀ ਚਾਵਲ ਲੱਗੇ ਆ, ਰਾਜਮਾ ਲੱਗੇ ਆ, ਇਸ ਤੋਂ ਬਾਅਦ ਲੱਗਣਗੇ ਜੀ ਨਿਊਡਲਸ, ਨੂਡਲਸ ਤੋਂ ਬਾਅਦ ਲੱਗਣਗੇ ਜੀ ਆਈਸਕ੍ਰੀਮ ਲੱਗੇਗੀ, ਫਿਰ ਚਾਹ ਤੇ ਪਾਪੜ ਲੱਗਣਗੇ ਜੀ, ਪੋਪਕੋਰਨ ਲੱਗਣਗੇ ਔਰ ਰਾਤ ਨੂੰ ਬਣੇਗਾ ਜੀ ਨਿਊਟਰੀ ਕੁਲਚਾ।
ਅੱਛਾ, ਇੱਕ ਦਿਨ 'ਚ ਇੰਨਾ ਕੁਝ ਭਗਤਾਂ ਨੂੰ ਖਿਲਾ ਦੇਣਾ ਜੀ?
ਸਰ ਹਰ ਇਹ ਨਹੀਂ, ਦੋ ਦਿਨ ਦਾ langar ਆ ਜੀ।
ਦੋ ਦਿਨ ਦਾ ਜੀ, ਦੋ ਦਿਨ ਦਾ
ਕੱਲ ਕੜੀ ਚਾਵਲ ਸੀਗੇ, ਬਾਕੀ ਜਿਹੜਾ ਪਹਿਲਾਂ ਮੈਨੂ ਬਣਾਇਆ ਉਹ ਸਰ ਅੱਜ ਦਾ ਹੀ ਆ ਜੀ।
ਓਕੇ,
ਅਸੀਂ ਹਰ ਦੋ ਘੰਟੇ ਬਾਅਦ ਮੈਨੂ ਚੇਂਜ ਕਰਦੇ ਹਾਂ ਜੀ, ਸ਼ੁਰੂ ਤੋਂ ਹੀ ਰਿਹਾ, ਡੇ ਵਨ ਤੋਂ ਹੀ ਰਿਹਾ ਆ ਵੀ ਮੈਨੂ ਅਸੀਂ ਹਰ ਦੋ ਘੰਟੇ ਬਾਅਦ ਚੇਂਜ ਕਰਦੇ।
ਚੱਜ ਦਾ।
ਬਾਕੀ ਤਾਂ ਤੁਸੀਂ ਪਲਾਸਟਿਕ ਦੀ ਗੱਲ ਕੀਤੀ, ਅਸੀਂ ਡੇ ਵਨ ਤੋਂ ਭਾਜੀ ਪਲਾਸਟਿਕ ਯੂਜ਼ ਕਰਦੇ ਹੀ ਨਹੀਂ ਪਏ। ਜੇ ਤੁਸੀਂ ਸਾਡੇ ਦੇਖੋ, ਅਸੀਂ ਡਿਸਪੋਜ਼ਲ ਯੂਜ਼ ਕਰਦੇ ਹਾਂ ਜਿਹੜੀ ਪ੍ਰੋਪਰ ਗੱਤੇ ਦੀ ਹੁੰਦੀ ਹੈ, ਉਹਦਾ ਕੋਈ ਪਰਿਆਵਰਨ ਨੂੰ ਮੇਰੇ ਹਿਸਾਬ ਨਾਲ ਤਾਂ ਕੋਈ ਨੁਕਸਾਨ ਨਹੀਂ, ਉਹਦਾ ਜ਼ੀਰੋ ਨੁਕਸਾਨ ਹੈ। ਠੀਕ ਆ ਜੀ। ਚਮਚ ਔਰ ਕਾਂਟੇ ਜਿਹੜੇ ਸਾਰੇ ਯੂਜ਼ ਕਰ ਰਹੇ ਪਏ ਭਾਜੀ, ਉਹ ਲੱਕੜ ਦੇ ਕਰਦੇ ਪਏ ਆ। ਪਾਣੀ ਦਾ ਜ਼ਰੂਰ ਹੈਗਾ ਜੀ, ਜਿਹੜੀ ਬੋਟਲਸ ਆਉਂਦੀਆਂ ਵਾ ਇਹ ਤਾਂ ਕਿ ਤੁਸੀਂ ਇੱਧਰ ਦੇ ਦੇਖੋ, ਅਸੀਂ ਵਾਟਰ ਕੂਲਰ ਲਾਏ ਹੋਏ ਆ, ਨਾਲ ਸਟੀਲ ਦੇ ਗਲਾਸ ਆ, ਵਾਟਰ ਕੂਲਰ ਲਾਏ ਹੋਏ ਆ, ਫਿਲਟਰ ਵਾਟਰ ਇਹਦੇ ਯੂਜ਼ ਕਰਦੇ ਪਏ ਆ, ਠੰਡਾ ਚਿੱਲ ਵਾਟਰ ਹੈ।
ਵਾਟਰ ਕੂਲਰ ਲੈ ਕੇ ਆਏ ਸੀ।
ਤੇ ਵਾਟਰ ਬੋਟਲ ਕਈ ਕਈ ਭਗਤ ਆਉਂਦੇ ਜਿਹੜੇ ਕਹਿੰਦੇ ਜੀ ਵਾਟਰ ਬੋਟਲ ਚਾਹੀਦੀ ਸਾਨੂੰ, ਤੇ ਉਹਨਾਂ ਲਈ ਅਸੀਂ ਵਾਟਰ ਬੋਟਲ ਰੱਖੀ ਹੈ, ਪਰ ਉਹਦੇ ਲਈ ਵਿੱਚ ਪ੍ਰੋਪਰ ਡਸਟਬਿਨ ਲਗਾਏ ਹੋਏ ਆ ਜੀ। ਜਾਂਦੇ ਹੋਏ ਅਸੀਂ ਉਹ ਇਕੱਠਾ ਕਰਕੇ ਤੇ ਜਿਹੜਾ ਸ਼ਿਮਲਾ ਪਹਾੜੀ ਡੰਪ ਹੈਗਾ, ਅਸੀਂ ਉਹਦੇ ਵਿੱਚ ਡੰਪ ਕਰ ਦਿੰਦੇ ਆ ਜੀ।
ਓਕੇ, ਤੇ ਭਾਜੀ ਸਫਾਈ ਨੂੰ ਲੈ ਕੇ ਕਿਸ ਤਰ੍ਹਾਂ ਦੇ ਪ੍ਰਬੰਧ ਨੇ? ਦੋ ਦਿਨ ਦਾ langar ਅੱਜ ਖਤਮ ਹੋ ਜਾਏਗਾ, ਆਖਰੀ ਦਿਨ ਹੈ ਤੁਹਾਡਾ ਜੀ, ਤਾਂ ਫਿਰ ਬਾਅਦ ਚ ਸਫਾਈ ਵਗੈਰਾ ਵੀ ਕਰਕੇ ਜਾਂਦੇ ਹੋ ਪ੍ਰੋਪਰ ਜੀ?
ਚੈੱਕ ਕਰ ਸਕਦੇ ਹੋ ਤੁਸੀਂ, ਚੈੱਕ ਕਰ ਸਕਦੇ ਹੋ।
ਸਰ ਬਕਾਇਦਾ ਅਸੀਂ ਹਰ ਜਿੱਦਾਂ ਇੱਕ langar ਸਾਡਾ ਪੂਰਾ ਹੁੰਦਾ ਨਾ ਜੀ, ਜਿੱਦਾਂ ਤੁਹਾਨੂੰ ਦੱਸਿਆ ਹਰ ਦੋ ਘੰਟੇ ਬਾਅਦ langar ਚੇਂਜ ਕਰਦੇ, ਅਸੀਂ ਇੱਕ langar ਪੂਰਾ ਕਰਨ ਤੋਂ ਬਾਅਦ ਸਫਾਈ ਕਰੀਦੀ ਆ ਜੀ, ਝਾੜੂ ਝਾੜੀ ਕਰੀਦਾ, ਅਗਲਾ langar ਅਸੀਂ ਦੁਬਾਰਾ ਸ਼ੁਰੂ ਕਰੀਦਾ ਪਹਿਲੀ ਸਫਾਈ ਕਰਕੇ। ਇਹ ਨਹੀਂ ਵੀ ਇੱਕੋ ਵਾਰੀ ਗੰਦ ਸਾਰਾ ਇਕੱਠਾ ਕਰਨਾ, ਗੰਦ ਪਾਈ ਜਾਓ ਪਾਈ ਜਾਓ ਪਾਈ ਜਾਓ, ਅਸੀਂ ਨਾਲ ਦੀ ਨਾਲ ਸਮੇਟਦੇ ਰਹੀ ਜਾਂਦਾ ਜੀ। ਤੁਸੀਂ ਜੇ ਦੇਖੇ ਸਾਡੇ ਕੋਲ ਤਕਰੀਬਨ ਪੰਜ ਤੋਂ ਛੇ ਅਸੀਂ ਮੁੰਡੇ ਇਸੀ ਕੰਮ ਨੂੰ ਲਾਏ ਆ ਵੀ ਤੁਸੀਂ ਸਿਰਫ ਸਫਾਈ ਕਰਨੀ, ਹੋਰ ਕੋਈ ਕੰਮ ਨਹੀਂ ਤੁਹਾਡਾ।
ਬਹੁਤ ਬਹੁਤ ਧੰਨਵਾਦ ਭਾਜੀ। ਤਾਂ ਇਹ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪਿੰਡ ਜਹਾਨ ਖੇਲਾ ਜੀ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ। ਸੋ ਦੂਜੇ ਪਾਸੇ ਤੁਸੀਂ ਵੇਖ ਸਕਦੇ ਹੋ ਤਸਵੀਰਾਂ, ਇੱਧਰ ਦਿਖਾ ਦਿਓ ਜੀ, ਮੈਨੂੰ ਨਾ ਦਿਖਾਓ, ਮੈਨੂੰ ਲੋਕ ਰੋਜ਼ ਲੋਕ ਦੇਖਦੇ ਨੇ। ਤਸਵੀਰਾਂ ਜਿਹੜੇ ronak mela ਇਹ ਦਿਖਾਇਆ ਜਾਵੇ ਤਾਂ ਗਰਮਾ ਗਰਮ langar ਆ ਜਿਹੜਾ ਉਹ ਤਿਆਰ ਹੈ, ਤਾਂ ਭਗਤਾਂ ਨੂੰ ਜਿਹੜਾ ਉਹ ਪਰੋਸਿਆ ਜਾ ਰਿਹਾ। ਤਾਂ ਦੂਜੇ ਪਾਸੇ ਇੱਕ ਨਾਲ ਵੀ ਆ ਜਿਹੜਾ langar ਲੱਗਿਆ ਹੋਇਆ, ਬਕਾਇਦਾ ਜਿਹੜੀ ਉਹ ਲਾਈਟਿੰਗ ਦੇ ਜਿਹੜੇ ਉਹ ਪ੍ਰਬੰਧ ਕੀਤੇ ਹੋਏ ਨੇ। ਤਾਂ ਇਹ ਵੀ ਇਸ ਥਾਂ ਵੀ ਆਪਾਂ ਹਰ ਸਾਲ ਹੀ ਕਵਰੇਜ ਕਰਦੇ ਹਾਂ। ਇਹ ਬਸਤੀ ਗੁੱਜਾ ਦਿਲਬਾਗ ਨਗਰ ਜਲੰਧਰ ਵਾਲਿਆਂ ਦਾ ਜੀ ਚੌਵੀ ਘੰਟੇ ਵਿਸ਼ਾਲ langar, ਤਾਂ ਉਸ ਦੀਆਂ ਤਸਵੀਰਾਂ ਵੀ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਤਾਂ ਇਹ ਵੀ ਤਸਵੀਰਾਂ ਜਿਹੜੀਆਂ ਮੰਦਿਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਬਸਤੀ ਗੁੱਜਾਂ ਦਿਲਬਾਗ ਨਗਰ ਜਲੰਧਰ, ਤਾਂ ਇਹਨਾਂ ਵੱਲੋਂ ਵੀ ਜਿਹੜੀਆਂ ਉਹ ਮੇ langar ਦੀਆਂ ਤਿਆਰੀਆਂ ਜਿਹੜੀਆਂ ਅਜੇ ਕੀਤੀਆਂ ਜਾ ਰਹੀਆਂ ਨੇ। ਤਾਂ ਕੁੱਲ ਮਿਲਾ ਕੇ ਆਪਾਂ hoshiarpur ਦੀ ਗੱਲ ਕਰੀਏ ਤਾਂ hoshiarpur ਦੇ ਵਿੱਚ ਜਿਹੜਾ ਇਹ ronak mela ਹੈ ਉਹ ਸ਼ੁਰੂ ਹੋ ਚੁੱਕਿਆ। ਤਾਂ langar ਹੈ ਜਿਹੜਾ langar ਹੈ ਜਿਹੜਾ ਉਹ ਲੰਗ ਲੰਗਰ langar ਜਿਹੜਾ ਇਹ ਸ਼ੁਰੂ ਵੀ ਹੋ ਚੁੱਕਿਆ। ਤਾਂ ਤੇ ਗੱਲਬਾਤ ਗੱਲਬਾਤ ਵੀ ਆਪਾਂ ਇਹਨਾਂ ਨਾਲ ਕਰਾਂਗੇ।
ਹਰ ਸਾਲ ਆਪਾਂ ਇਹਨਾਂ ਨਾਲ ਵੀ ਇਹ ਗੱਲਬਾਤ ਇਹਨਾਂ ਦੇ ਨਾਲ ਕਰਦੇ ਹਾਂ। ਭਾਈ ਸਾਹਿਬ ਨਾਲ ਵੀ ਮੈਨੂੰ ਲੱਗਦਾ ਪਿਛਲੇ ਸਾਲ ਵੀ ਗੱਲਬਾਤ ਹੋਈ ਸੀ, ਗੱਲਬਾਤ ਕਰ ਲੈਂਦੇ ਹਾਂ ਜੀ। ਬੜਾ ਉਤਸ਼ਾਹ ਹੁੰਦਾ ਜੀ ਮੇਲਿਆਂ ਨੂੰ ਲੈ ਕੇ, ਹੁਣ ਕਿੰਨੀ ਕੁ ਖੁਸ਼ੀ ਹੈ ਜੀ?
ਮੇਲਿਆਂ ਦਾ ਚਾਅ ਸਾਨੂੰ
ਇਹ ਤੇ ਸਾਡੇ ਵਾਲੇ ਮਾਈਕ 'ਚ ਬੋਲੋ, ਆਪਣਾ ਰੱਖ ਦਿਓ ਜੀ।
ਮੇਲਿਆਂ ਦਾ ਚਾਅ ਸਾਨੂੰ ਗੋਡੇ ਗੋਡੇ, ਸਾਲ ਪੂਰਾ ਇਸ ਮੇਲਿਆਂ ਦੀ ਵੇਟ ਕਰਦੀ ਸਾਰੀ ਦੁਨੀਆ, ਕਿਉਂਕਿ ਦੁਨੀਆ ਕਹਿ ਸਕਦੇ ਹਾਂ ਕਿਉਂਕਿ ਮਾਂ chintpurni ਸਭ ਦੀਆਂ ਝੋਲੀ ਭਰਦੀ ਹੈ।
ਵਿਦੇਸ਼ਾਂ ਦੇ ਵਿੱਚੋਂ ਵੀ ਲੋਕ ਸੰਗਤ
ਔਰ ਇਹ mela ਹਜ਼ਾਰਾਂ ਕਿਲੋਮੀਟਰ ਦੇ ਏਰੀਏ 'ਚ ਲੱਗਦਾ, ਲੋਕੀ ਆਪਣੇ ਘਰੋਂ ਪੈਦਲ ਚੱਲਦੇ ਨੇ, ਕਈ ਸੰਗਤਾਂ ਲੰਮੇ ਪੈ ਕੇ ਵੀ ਜਾਂਦੀਆਂ ਨੇ, ਕਿਉਂਕਿ ਇਹ ਮਾਂ ਦਾ ਪਾਵਨ ਦਰਬਾਰ ਹੈ। ਉਹ ਸਾਨੂੰ ਮਾਂ ਨੇ ਇੱਥੇ ਜਗ੍ਹਾ ਦਿੱਤੀ ਹੈ ਕੂਣੀ ਮੋੜ ਚੌਹਾਲ ਡੈਮ ਦੇ ਉੱਤੇ, ਜਿੱਥੇ ਕਿ ਚੌਵੀ ਘੰਟੇ ਦਿਲਬਾਗ ਨਗਰ ਮੰਦਿਰ ਦਾ ਭੰਡਾਰਾ ਚੱਲ ਰਿਹਾ ਔਰ ਚੱਲੀ ਜਾਏਗਾ। ਮੈਡੀਕਲ ਕੈਂਪ ਚੱਲ ਰਿਹਾ ਹੈ, ਚਾਹ ਚੱਲ ਰਹੀ ਹੈ, ਹਰ ਇੱਕ ਚੀਜ਼ ਚੌਵੀ ਘੰਟੇ ਚੱਲੇਗੀ ਮਹਾਰਾਣੀ ਦੀ ਕਿਰਪਾ ਸਦਕੇ, ਬਾਬਾ ਜੀ ਦੇ ਕਿਰਪਾ ਸਦਕੇ, ਕਿਉਂਕਿ ਇਹ ਦਿਲਬਾਗ ਨਗਰ ਦੇ ਭਗਤਾਂ ਦਾ ਪਿਆਰ ਹੈ। ਉਹ ਸਾਡੇ ਸ਼੍ਰੀ ਰਾਮਮੂਰਤੀ ਠਾਕੁਰ ਜੀ, ਅਰੁਣ ਦੇਵ ਅਗਰਵਾਲ ਜੀ, ਸ਼ੈਲੀ ਮੋਗਰਾ ਜੀ, ਸਾਰੀਆਂ ਸੰਗਤਾਂ ਬਾਬਾ ਜੀ ਦੀਆਂ ਜੋ ਬਾਬਾ ਜੀ ਨੂੰ ਪਿਆਰ ਕਰਦੀਆਂ ਨੇ, ਇਸ ਜਗ੍ਹਾ ਦੇ ਉੱਤੇ ਬਾਬਾ ਜੀ ਦਾ ਭੰਡਾਰਾ ਲਗਾ ਕੇ ਬੈਠਦੀਆਂ ਨੇ, ਕਿਉਂਕਿ ਮਾਂ chintpurni ਦੇ ਮੇਲੇ ਦੇ ਉੱਤੇ ਲੱਖਾਂ ਦੀ ਤਾਦਾਦ ਦੇ ਵਿੱਚ ਦੁਨੀਆ ਮੱਥਾ ਟੇਕਣ ਪਹੁੰਚਦੀ ਹੈ।
ਕਿਸ ਕਿਸ ਤਰ੍ਹਾਂ ਦੇ ਪ੍ਰਬੰਧ ਨੇ ਤੁਹਾਡੇ ਵੱਲੋਂ? ਕਦੋਂ ਤੋਂ langar ਸ਼ੁਰੂ ਕਰ ਦਿੱਤਾ ਗਿਆ ਤੇ ਕਿੰਨੇ ਦਿਨ ਚੱਲੇਗਾ ਜੀ ਫਿਰ?
langar ਅੱਜ ਸਵੇਰੇ ਸੱਤ ਵਜੇ ਤੋਂ ਸ਼ੁਰੂ ਹੈ ਔਰ ਇਹ ਮਾਂ ਦੀ ਨੌਵੀਂ ਤੱਕ, ਨੌਵੀਂ ਕੀ ਦੋ ਤਰੀਕ ਨੂੰ ਨੌਵੀਂ ਮਹਾਰਾਣੀ ਦੀ ਦੀਆਂ ਕੰਜਕਾਂ ਬਿਠਾ ਕੇ ਕਨਕ ਪੂਜਾ ਕਰਕੇ ਫਿਰ langar ਨੂੰ ਵਿਸ਼ਰਾਮ ਦਿੱਤਾ ਜਾਏਗਾ। ਔਰ ਉਨੱਤੀ ਤਰੀਕ ਦੀ ਚੌਂਕੀ ਰੱਖੀ ਗਈ ਹੈ, ਮੰਗਲਵਾਰ ਗੌਤਮ ਜਲੰਧਰੀ ਜੀ ਬਾਬਾ ਜੀ ਦਾ ਗੁਣਗਾਨ ਕਰਨ ਉਨੱਤੀ ਤਰੀਕ ਨੂੰ, ਉਨੱਤੀ ਤਰੀਕ ਨੂੰ। ਔਰ ਚੌਵੀ ਘੰਟੇ ਇਹ ਬਾਬਾ ਜੀ ਦਾ ਭੰਡਾਰਾ ਚੱਲ ਰਿਹਾ, ਜਿਸ ਦੇ ਵਿੱਚ free medical facility civil hospital hoshiarpur ਵੱਲੋਂ ਪੰਜ ਪੰਜ ਘੰਟਿਆਂ ਬਾਅਦ ਡਾਕਟਰਾਂ ਦੀ ਟੀਮ ਚੇਂਜ ਹੋ ਰਹੀ ਹੈ ਔਰ ਸਟਾਲ ਵੀ ਲੱਗ ਰਹੇ ਨੇ, ਨਾਲ ਰੋਟੀ ਵੀ ਚੱਲ ਰਹੀ ਹੈ।
ਪ੍ਰਸ਼ਾਸਨ ਦਾ ਸਹਿਯੋਗ ਹੈਗਾ ਜੀ ਪੂਰਾ? ਤੁਸੀਂ ਵੀ ਕਰਦੇ ਹੋ ਉਹਨਾਂ ਨਾਲ, ਪ੍ਰਸ਼ਾਸਨ ਕਰ ਰਿਹਾ ਤੁਹਾਡੇ ਨਾਲ?
ਪ੍ਰਸ਼ਾਸਨ ਹਰ ਇੱਕ ਚੀਜ਼ ਕਰ ਰਿਹਾ, ਸਾਨੂੰ ਹੁਣੇ ਪਰਮਿਸ਼ਨ ਦੇ ਕੇ ਗਏ ਨੇ, ਸਾਡੇ ਵਾਸਤੇ ਮੀਟਰ ਵੀ ਲਗਾ ਰਹੇ ਨੇ ਜੇਈ ਸਾਹਿਬ, ਕਿਉਂਕਿ ਸਾਨੂੰ ਪਾਣੀ ਵੀ ਦੇ ਰਹੇ ਨੇ, ਹਰ ਇੱਕ ਚੀਜ਼, ਕਿਉਂਕਿ ਸਰਕਾਰ ਬਹੁਤ ਕੰਮ ਕਰਦੀ ਹੈ। ਸਰਕਾਰ ਕਈਆਂ ਨੂੰ ਮਾੜੀ ਲੱਗਦੀ, ਕਈਆਂ ਨੂੰ ਚੰਗੀ ਲੱਗਦੀ ਹੈ, ਪਰ ਸਰਕਾਰ ਨੇ ਜਿਹੜੇ ਕੰਮ ਕਰਨੇ ਨੇ ਉਹ ਪਿੱਛੇ ਬੈਠ ਕੇ ਕਰੀ ਜਾ ਰਹੇ ਨੇ, ਕਿਉਂਕਿ ਸਰਕਾਰ ਦਾ ਸਹਿਯੋਗ ਹੋਏਗਾ ਤੇ ਆਪਾਂ ਏਡੇ ਏਡੇ ਵੱਡੇ ਭੰਡਾਰੇ ਲਗਾ ਕੇ ਇੱਥੇ ਬੈਠਾਂਗੇ, ਕਿਉਂਕਿ ਪ੍ਰਸ਼ਾਸਨ ਪੰਜਾਬ ਪੁਲਿਸ ਦਾ ਬੜਾ ਯੋਗਦਾਨ ਹੋਏਗਾ। ਡਾਕਟਰ ਦੇਖੋ ਸਿਵਲ ਹਸਪੀਟਲ ਦੇ ਬੈਠੇ ਨੇ ਗਰਮੀ ਦੇ ਵਿੱਚ, ਇਸ ਟਾਈਮ ਬੱਤੀ ਬੰਦ ਹੋਈ ਹੈ, ਹੁਣੇ ਬੱਤੀ ਥੋੜ੍ਹੀ ਦੇਰ ਬਾਅਦ ਆ ਜਾਣੀ ਹੈ।
ਬਹੁਤ ਬਹੁਤ ਧੰਨਵਾਦ ਜੀ। ਇਹ ਸੋ ਇਹ ਮਾਂ ਦੇ ਭਗਤ ਹੈ ਜਿਨ੍ਹਾਂ ਦੇ ਵਿੱਚ ਖੁਸ਼ੀ ਪਾਈ ਜਾ ਰਹੀ ਹੈ। ਜਿਵੇਂ ਕਿ ਦੱਸਿਆ ਕਿ ਬਾਬਾ ਜੀ ਨੇ ਕਿ ਪੂਰਾ ਸਾਲ ਬੜਾ ਬੇਸਬਰੀ ਦੇ ਨਾਲ ਇੰਤਜ਼ਾਰ ਹੁੰਦਾ ਉਹਨਾਂ ਨੂੰ, ਤਾਂ ਇਹਨਾਂ ਦੇ ਨਾਲ ਹੀ ਜਿਹੜਾ ਹੁਸ਼ਿਆਰਪੁਰ ਦੇ ਪਿੰਡ ਜਹਾਨ ਖੇਲਾਂ ਦੇ ਨੇ ਲ- langar ਗਿਆ, ਤੇ ਇਹ ਜਿਹੜਾ langar ਹੈ ਜਲੰਧਰ ਤੋਂ ਬਸਤੀ ਗੁੱਜਾ ਦਿਲਬਾਗ ਨਗਰ ਜਲੰਧਰ ਵਾਲਿਆਂ ਦਾ ਜਿਹੜਾ ਭੰਡਾਰਾ, ਵਿਸ਼ਾਲ ਭੰਡਾਰਾ ਹੈ, ਚੌਵੀ ਘੰਟੇ ਕਹਿੰਦੇ ਇੱਥੇ langar ਹੈ ਤੇ ਨੌ ਦਿਨ ਨੌ ਦਿਨ mela ਚੱਲੇਗਾ ਤੇ ਨੌ ਦਿਨ ਹੀ ਇੱਥੇ langar ਜਿਹੜੇ ਉਹ ਲੱਗਣਗੇ। ਕੈਮਰਾ ਪਰਸਨ ਮਨਵੀਰ ਮੇਟੀਆਂ ਵਾਲੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ hoshiarpurnews ਦੇ ਨਾਲ।